ਹਾਂ, ਤੇ ਹੁਣ ਤੁਸੀਂ ਏਦਾਂ ਕਰਿਓ, ਪਾਰਟੀ ਪੂਰਟੀ ਰੱਖੋ ਤੇ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਜੇ ਵੀ ਮੁੰਡਾ ਵਿਆਹ ਲਿਆ ਤੁਸੀਂ।
ਇਹ ਨਿਆਣੇ ਦੇ ਵਿਆਹਾਂ 'ਚ ਗੋਲ ਗੱਪੇ ਟਿੱਕੀਆਂ ਦੇ ਇਕੱਲੇ ਸਟਾਲ ਲਾਏ ਹੁੰਦੇ ਸੀ।
ਚਲੋ ਇੱਕ ਗੱਲ ਤੇ ਚੰਗੀ ਹੋ ਗਈ ਕਿ ਮਾਮੀ ਜੀ ਨੂੰ ਪਤਾ ਲੱਗ ਗਿਆ ਕਿ ਸਾਡਾ ਵਿਆਹ ਹੋ ਗਿਆ।
ਹਾਂ।
ਤੈਨੂੰ ਘਲਾਇਆ ਸੀ ਪਾਣੀ ਲਾਉਣ ਵਾਸਤੇ ਕਿ ਜਦ ਤੈਂ ਫੋਨ ਤੇ ਲੱਗਾ?
ਉਹ ਡੈਡੀ, ਬੱਤੀ ਗਈ ਆ ਤੇ ਮੈਂ ਕਿਸੇ ਕੋ ਪਤਾ ਕੀਤਾ, ਕਹਿੰਦੇ ਘੰਟੇ ਕੁ ਤੱਕ ਆਉਣੀ। ਮੈਂ ਮੈਂ ਫੇਰ ਹੀ ਸ਼ੁਰੂ ਹੋਣਾ।
ਉਹ ਘੰਟੇ ਤੱਕ ਆਉਣੀ ਆ ਤੇ ਨੱਕੇ ਤੇ ਲਾ, ਨੱਕੇ ਬੱਤੀ ਨਾਲ ਲਾਉਣੇ ਆ।
ਆ ਨਾ ਮੰਮੀ ਕਿੰਨੂ ਮੰਗਣ ਦੇ ਸੀ ਤੇ ਉਹ ਦੇਣ ਲੱਗੀ ਸੀ।
ਅੱਛਾ ਅੱਛਾ, ਮੈਂ ਸੁਣਿਆ ਤੇਰੀ ਕਾਲਜ ਐਡਮਿਸ਼ਨ ਹੋ ਗਈ ਹੈ, ਹੁਣ ਤੂੰ ਕਾਲਜ ਜਾਇਆ ਕਰਨਾ ਹੈ।
ਸੰਦੀਪ, ਉਦਾਂ ਵੈਸੇ ਜਦੋਂ ਤੁਸੀਂ ਕਿੰਨੂ ਖਾਂਦੇ ਜੇ, ਉਦੋਂ ਬੀ ਕੱਢ ਕੇ ਸੁੱਟ ਦਿੰਦੇ ਜੇ ਕਿ ਖਾ ਹੀ ਲੈਂਦੇ ਜੇ ਨਾਲ ਹੀ?
ਮੰਮੀ ਜੀ, ਬੀ ਕੌਣ ਖਾਂਦਾ? ਬੀ ਤੇ ਬਾਹਰ ਕੱਢ ਕੇ ਸੁੱਟੀ ਦਈ ਆ।
ਬਹਾਨਾ ਮਾਰਨ ਦਾ ਮੈਨੂੰ ਮੌਕਾ ਹੀ ਨਹੀਂ ਮਿਲਿਆ, ਸਿੱਧੀ ਆ ਗਈ ਅੰਦਰ ਹੀ।
ਸਿੱਧੀ ਕਿੱਦਾਂ ਆ ਗਈ?